ਕਹਿੰਦੇ ਵੱਡੇ ਬਾਬੇ ਘੋੜਿਆਂ ਤੇ ਸਵਾਰ ਸੀ, ਉਹ ਪਿਤਾ ਸ਼੍ਰੀ ਦੇ ਨਾਲ ਹੀ ਨੇ ਪਰਛਾਵਾਂ ਬਣ ਕੇ, ਅਜੀਤ ਸਿੰਘ, ਜੁਝਾਰ ਸਿੰਘ, ਤੇ ਸਿੰਘ ਉਹਨਾਂ ਦੀ ਸਿਕਿਉਰਿਟੀ 'ਚ ਨੇ, ਇਹ ਬਾਬਿਆਂ ਦੇ ਨੇੜੇ ਨਾ ਕੋਈ ਆ ਜਾਏ। ਤੇ ਜਿਹੜੇ ਛੋਟੇ ਸੀ, जोरावर और फतेह जो दादी के साथ थे, दाएं की जगह चल दिए वो बाएं हाथ थे। ਉਹ ਨਾ ਭੁਲੇਖਾ ਖਾ ਗਏ। ਜਾਣਾ ਤੇ ਸੀਗਾ ਬਾਏਂ ਹੱਥ, ਸੱਜੇ ਹੱਥ ਨੂੰ। ਪਾਤਸ਼ਾਹ ਨੇ ਕਿਹਾ ਸੀ ਵੀ ਆਹ ਸਾਈਡ ਨੂੰ ਨਿਕਲਿਓ, ਹੌਲੀ ਹੌਲੀ ਅੱਗੇ ਜਾ ਕੇ ਸਾਰੇ ਮਿਲ ਲਾਂਗੇ। ਹੁਣ ਜਿਹੜਾ ਜਿਵੇਂ ਨਿਕਲੀਦਾ ਸਰਸਾ ਪਾਰ ਕਰੋ, ਵਕਤ ਵਿਚਾਰੋ। ਉਹ ਕਹਿੰਦੇ ਬਾਬਾ ਜ਼ੋਰਾਵਰ ਸਿੰਘ ਸਾਹਿਬ, ਬਾਬਾ ਫਤਿਹ ਸਿੰਘ ਸਾਹਿਬ, ਉਹ ਦਾਦੀ ਮਾਤਾ ਨਾਲ ਚਲੇ ਗਏ। दाएं की जगह चल दिए वो बाएं हाथ थे। ਤੇ ਉਹ ਉੱਥੋਂ ਬਸ ਰਸਤਾ ਬਦਲ ਗਏ, ਹੋਰ ਸਾਈਡ ਨੂੰ ਚਲੇ ਗਏ। हरचंद की तलाश ना पाया निशां कहीं, छोड़ा था जिस जगह पे नहीं थे वहां कहीं। ਜਦੋਂ ਮੁਗਲਾਂ ਦਾ ਲਸ਼ਕਰ ਪਿੱਛੇ ਦੌੜ ਗਿਆ ਨਾ, ਪਾਤਸ਼ਾਹ ਨੇ ਫਿਰ ਨਜ਼ਰ ਮਾਰੀ ਵੀ ਹੁਣ ਆਪਣਿਆਂ ਨੂੰ ਲੱਭ ਲਈਏ। ਪਰਿਵਾਰ ਵਾਲੇ ਨੇ, ਨਾਲ ਦੇ ਸਿੰਘ ਨੇ, ਕੋਈ ਸੰਗਤ ਪ੍ਰੇਮੀ ਹੈ। ਪਾਤਸ਼ਾਹ ਕਹਿੰਦੇ, ਸਿੰਘੋ ਗੌਰ ਕਰੋ, ਸਾਰੀ ਫੌਜ ਨੂੰ ਇਕੱਤਰ ਕਰੋ। ਤੇ ਜਿਹੜੀ ਜਗ੍ਹਾ ਤੇ ਪਰਿਵਾਰ ਰੋਕਿਆ ਸੀ ਵੀ ਤੁਸੀਂ ਇੱਥੇ ਹੀ ਰਹਿਣਾ, ਜਦੋਂ ਪਾਤਸ਼ਾਹ ਉੱਥੇ ਗਏ, ਉੱਥੇ ਕੋਈ ਵੀ ਨਾ ਮਿਲਿਆ। छोड़ा था जिस जगह पे नहीं थे वहां कहीं। ਕੀ ਪਤਾ ਕੀ ਭਾਣਾ ਵਰਤਿਆ ਹੋਣਾ, ਫੌਜ ਹੀ ਚੜ੍ਹ ਗਈ ਹੋਣੀ ਹੈ। ਜਿਹੜੀ ਜਗ੍ਹਾ ਤੇ ਛੱਡਿਆ ਸੀ, ਸਾਹਿਬ ਕਹਿੰਦੇ ਉੱਥੋਂ ਕੋਈ ਨਹੀਂ ਲੱਭਿਆ। ਬਸ ਉਹ ਯਾਦਾਂ ਛੱਡ ਗਏ ਉਹ ਜਗ੍ਹਾ ਤੇ। पा जाए फिक्र था ना उन्हें दुश्मना कहीं, माता के साथ चल दिए शहजादगां कहीं। पा जाए फिक्र था ना उन्हें दुश्मना कहीं। ਪਾਤਸ਼ਾਹ ਛੋਟੇ ਸਾਹਿਬਜ਼ਾਦਿਆਂ ਦੀ ਭਾਲ ਕੀਤੀ ਤਾਂ ਸਹੀ, ਪਰ ਫਿਕਰ ਕੋਈ ਨਹੀਂ ਕਰਿਆ। ਕਹਿੰਦੇ ਅਕਾਲ ਉਹਨਾਂ ਦੇ ਨਾਲ, ਉਹਨਾਂ ਦੀ ਰੱਖਿਆ ਕਰੇਗਾ। ਲੱਭੇ ਜ਼ਰੂਰ, ਪਰ ਫਿਰ ਬੇਖੌਫ ਹੋ ਗਏ। ਪਤਾ ਹੀ ਸੀ ਵੀ ਉਹਨਾਂ ਨੇ ਕੀ ਸਾਕਾ ਭਾਣਾ ਵਰਤਾਉਣਾ ਹੈ। ਉਹਨਾਂ ਨੇ ਤੇ ਸਿੱਖੀ ਦੇ ਮਹਿਲ ਦੀਆਂ ਨੀਹਾਂ ਭਰਨੀਆਂ ਨੇ। ਇਹ ਸਾਹਿਬ ਦੀ ਆਪਣੀ ਆਗਿਆ ਸੀ। ਕੋਈ ਹੈ ਤਾਕਤ ਜਿਹੜੀ ਪਾਤਸ਼ਾਹ ਦੇ ਕਿਸੇ ਪ੍ਰੇਮੀ ਨੂੰ ਟੱਚ ਵੀ ਕਰ ਜੇ? ਪਰ ਇਹਦੇ ਉਹਨਾਂ ਨੇ ਕਸਮਾਂ ਖਾਧੀਆਂ ਸੀ, ਮੈਂ ਸਰਬੰਸ ਲੁਟਾਉਣਾ ਹੈ, ਤੇ ਉਹਦੀ ਵਿਧੀ ਵੀ ਬਣਾਉਣੀ ਸੀ। ਤਾਂ ਕਰਕੇ ਉੱਥੇ ਪਰਿਵਾਰ ਵਿਛੜ ਗਿਆ। ਸ਼ਹਿਜ਼ਾਦਗਾਂ ਕਹੀਂ, ਦਾਦੀ ਮਾਤਾ ਦੇ ਨਾਲ ਛੋਟੇ ਬਾਬੇ ਕਿਸੇ ਹੋਰ ਸਾਈਡ ਨੂੰ ਚਲੇ ਗਏ।
ਲਖਤ ਜਿਗਰ ਹਜੂਰ ਕੇ ਜਿਸ ਦਮ ਵਿਛੜ ਗਏ, ਪਾਉਂ ਬਹੀ ਬਫੂਰ ਮੁਹੱਬਤ ਸੇ ਗੜ ਗਏ। ਬਾਦਸ਼ਾਹ ਕਹਿੰਦੇ, ਸਿੰਘੋ ਹੁਣ ਰੁਕੋ ਨਾ, ਅੱਗੇ ਵਧੋ, ਨਦੀ ਪਾਰ ਕਰੋ। ਪਰ ਜਿਹੜੇ ਰੋਜ਼ ਖਿਡਾਉਂਦੇ ਸੀ ਤੇ ਨਾਲ ਖੇਡਦੇ ਸੀ ਬਾਬਿਆਂ ਦੇ, ਬਾਬੇ ਫਤਿਹ ਸਿੰਘ ਦਾਦੀ ਮਾਤਾ ਦੀਆਂ ਲੋਰੀਆਂ ਲੈਂਦੇ ਸੀ, ਕਹਿੰਦੇ ਨਾ ਸਿੰਘਾਂ ਦੇ ਪੈਰ ਗੱਡੇ ਗਏ ਕਿ ਮਹਾਰਾਜ ਕਿੱਧਰ ਨੂੰ ਜਾਈਏ, ਜਿਨ੍ਹਾਂ ਨੂੰ ਲੈ ਕੇ ਜਾਣਾ ਸੀ ਕੋਈ ਲੱਭਿਆ ਹੀ ਕੋਈ ਨਹੀਂ। ਮਹਾਰਾਜ ਪਰਿਵਾਰ ਹੀ ਸਾਰਾ ਇੱਧਰ ਉੱਧਰ ਖਿੰਡ ਪੁੰਡ ਗਿਆ। ਕਹਿੰਦੇ ਨਾ ਜਿਹੜੇ ਵਫਾਦਾਰ ਸੀ ਨਾ ਸਾਹਿਬ ਦੇ, ਉਹਨਾਂ ਤੋਂ ਤੁਰਿਆ ਨਹੀਂ ਗਿਆ। ਇਹ ਲੈ ਕੇ ਜਾਈਏ, ਲੱਭੀਏ ਕਿਤੇ ਹੋਣਗੇ, ਇਹ ਸੱਜੇ ਖੱਬੇ ਹੋਣਗੇ। ਕਹਿੰਦੇ ਪੈਰ ਗੱਡੇ ਗਏ ਉਹਨਾਂ ਨੂੰ। ਪਰ ਪਾਤਸ਼ਾਹ ਕਹਿ ਰਹੇ ਆ, ਚਲੋ ਅੱਗੇ ਵਧੋ, ਅਗਲੇ ਮੁਕਾਮ ਤੇ ਪਹੁੰਚਣਾ ਹੈ। ਚਲੋ ਜੀ ਚਲੋ, ਇਸ਼ਨਾਨ ਕਰਾ ਦਿਓ। ਫੌਰਨ ਮਰਾਕਬੇ ਮੈਂ ਗਏ ਪੀਰ ਖੁਸ਼ ਖੁਸ਼ਹਾਲ, ਚੌਦਹ ਤਬਕ ਕਾ ਕਰ ਲਿਆ ਮਾਲੂਮ ਪਲ ਮੇ ਹਾਲ। ਕਹਿੰਦੇ ਕਲਗੀਧਰ ਪਾਤਸ਼ਾਹ ਨੇ ਨਾ ਫਿਰ ਇੱਕ ਵਾਰੀ ਰੁਕ ਕੇ ਨੇਤਰ ਬੰਦ ਕਰਕੇ ਆ ਚੌਦਾਂ ਲੋਕਾਂ 'ਚ ਨਜ਼ਰ ਮਾਰ ਲਈ ਤੇ ਦੇਖ ਲਿਆ ਵੀ ਕਿੱਥੇ ਜਾ ਰਹੇ ਨੇ, ਠੀਕ ਠਾਕ ਹੈ, ਜਾਣ ਦਿਓ, ਫੌਜ ਦੇ ਇਲਾਕੇ ਚੋਂ ਨਿਕਲ ਚੁੱਕੇ ਨੇ। ਫੌਰਨ ਮਰਾਕਬੇ ਮੇ ਗਏ ਪੀਰ ਖੁਸ਼ ਖੁਸ਼ਹਾਲ। ਕਹਿੰਦੇ ਸੱਚੇ ਪਾਤਸ਼ਾਹ ਖੁਸ਼ ਖੁਸ਼ਹਾਲ ਚੰਗੇ ਸੁਭਾਅ ਵਾਲੇ ਮੁਰਸ਼ਿਦ ਪੀਰ ਗੁਰੂ ਸਾਹਿਬ ਸੁਰਤੀ ਲਾ ਕੇ ਵੇਖ ਲਿਆ ਵੀ ਕਿੱਧਰ ਨੂੰ ਚਲੇ ਗਏ ਤੇ ਦੇਖ ਲਿਆ ਵੀ ਸਹੀ ਦਿਸ਼ਾ ਨੂੰ ਜਾ ਰਹੇ ਨੇ, ਸਰਹੰਦ ਫਤਿਹ ਕਰਨ ਲਈ ਜਾ ਰਹੇ ਨੇ। ਪਾਤਸ਼ਾਹ ਨੇ ਉਸੇ ਵੇਲੇ ਚੌਦਾਂ ਤਬਕ ਕਾ ਕਰ ਲਿਆ ਮਾਲੂਮ ਪਲ ਮੇ ਹਾਲ। ਕਵੀ ਕਹਿੰਦਾ ਕਹਿੰਦਾ ਸੱਤ ਆਕਾਸ਼ਾਂ ਤੇ ਸੱਤ ਪਤਾਲਾਂ ਨੂੰ ਸਕੈਨ ਕਰ ਲਿਆ ਮਹਾਰਾਜ ਨੇ ਵੀ ਕਿੱਥੇ ਕੀ ਆ ਹੁਣ। ਫਰਮਾਏ ਜਾਨਿਸਾਰੋਂ ਸੇ ਕਿਉਂ ਹੋਤੇ ਹੋ ਨਿਢਾਲ, ਮਾਤਾ ਕੇ ਸਾਥ ਚੱਲ ਦਿਏ ਕੁਰਬਾਨ ਹੋਣੇ ਲਾਲ। ਮਹਾਰਾਜ ਕਹਿੰਦੇ ਸਿੰਘੋ ਆ ਗਏ ਨਜ਼ਰ 'ਚ, ਆਪਣੇ ਕੋਲੇ ਹੀ ਨੇ, ਐਵੇਂ ਨਾ ਗਮ ਨਾ ਕਰੋ ਉਹਨਾਂ ਦਾ, ਉਹ ਤੇ ਮੋਰਚਾ ਫਤਿਹ ਕਰਨ ਲਈ ਜਾ ਰਹੇ ਨੇ। ਮਾਤਾ ਕੇ ਸਾਥ ਚੱਲ ਦਿਏ ਕੁਰਬਾਨ ਹੋਣੇ ਲਾਲ। ਸਾਹਿਬ ਕਹਿੰਦੇ ਮੇਰਾ ਕਰਜ਼ਾ ਲਾਹੁਣ ਲਈ ਰਵਾਨਾ ਹੋ ਗਏ ਨੇ। ਮੈਂ ਅੰਮ੍ਰਿਤ ਛਕਣ ਵੇਲੇ ਕਿਹਾ ਸੀ ਸਰਬੰਸ ਲੁਟਾਊਂਗਾ, ਤੇ ਉਹ ਅੱਜ ਮੇਰਾ ਬਚਨ ਪੂਰਾ ਕਰਨ ਲਈ ਰਵਾਨਾ ਹੋ ਚੁੱਕੇ ਨੇ ਗੁਰੂ ਮਾਰੀ ਸਰਹੰਦ ਨੂੰ ਕੁਰਬਾਨ ਹੋਣ ਵਾਸਤੇ। ਬੁਨਿਆਦ ਮੈਂ ਧਰਮ ਕੀ ਚੁਣੇਗੇ ਉਦੂ ਉਨ੍ਹੇਂ, ਕਰਤਾਰ ਚਾਹਤਾ ਹੈ ਕਰੇ ਸੁਰਖਰੂ ਉਨ੍ਹੇਂ। ਬਾਦਸ਼ਾਹ ਕਹਿੰਦੇ ਉਹ ਮੇਰੇ ਸਿੱਖੀ ਦੇ ਮਹਿਲ ਦੀ ਨਿਉ ਬਣਾਉਣ ਗਏ ਨੇ, ਦੁਸ਼ਮਣਾਂ ਨੇ ਉਹਨਾਂ ਨੂੰ ਦੀਵਾਰ ਦੇ ਵਿੱਚ ਚਿਣਨਾ, ਤੇ ਕਰਤਾਰ ਇਹੋ ਹੀ ਚਾਹੁੰਦਾ, ਅਕਾਲ ਇਹੋ ਹੀ ਚਾਹੁੰਦਾ ਕਿ ਹੁਣ ਉਹਨਾਂ ਬੱਚਿਆਂ ਨੂੰ ਇਸ ਬਿਪਤਾ ਤੋਂ ਮੈਂ ਮੁਕਤ ਕਰ ਦਿਆਂ।
ਸਤਿ ਸ੍ਰੀ ਅਕਾਲ। ਪਾਤਸ਼ਾਹ ਕਹਿੰਦੇ ਅਕਾਲ ਚਾਹੁੰਦਾ ਵੀ ਹੁਣ ਉਹਨਾਂ ਨੂੰ ਮੁਸੀਬਤ ਚੋਂ ਕੱਢ ਕੇ ਨਾ ਸੱਚਖੰਡ 'ਚ ਬਿਠਾ ਦਿਆਂ ਲਿਜਾ ਕੇ, ਇਹ ਚਾਹੁੰਦਾ। हमने भी इस मुकाम पे जाना है जल्द तर, जिस जगह तुमको अपने कटाने पड़ेंगे सर। ਸਿੰਘਾਂ ਨੂੰ ਪਾਤਸ਼ਾਹ ਕਹਿੰਦੇ ਨਾ, ਸਿੰਘੋ, ਟਾਈਮ ਨਹੀਂ ਆ ਹੁਣ, ਆਪਾਂ ਵੀ ਅਗਲੇ ਮੁਕਾਮ ਤੇ, ਚਮਕੌਰ ਗੜ੍ਹੀ ਦੇ ਪੜਾਅ ਤੇ ਟਾਈਮ ਟੂ ਟਾਈਮ ਪਹੁੰਚਣਾ। ਜਾਣਾ ਹੈ ਜਲਦ ਤਰ, ਆਪਾਂ ਛੇਤੀ ਪਹੁੰਚਣਾ ਉੱਥੇ। ਉੱਥੇ ਬੜਾ ਵੱਡਾ ਸਾਕਾ ਕਰਨਾ ਜਾ ਕੇ, ਉਹ ਬੜਾ ਵੱਡਾ ਇਤਿਹਾਸ ਲਿਖਣਾ ਆਪਣੇ ਖੂਨ ਨਾਲ, ਤੇ ਮੁਗਲ ਸ਼ਾਹੀ ਦੀ ਜੜ ਆਪਾਂ ਜੜੋਂ ਪੱਟ ਦੇਣੀ ਹੈ। जिस जगह तुमको अपने कटाने पड़ेंगे सर। ਬਾਬੇ ਅਜੀਤ ਸਿੰਘ ਨੂੰ, ਸਿੰਘਾਂ ਨੂੰ ਕਹਿ ਰਹੇ ਆ ਪਾਤਸ਼ਾਹ, ਕਹਿੰਦੇ ਆਪਾਂ ਵੀ ਪਹੁੰਚਣਾ ਅੱਗੇ, ਜਿੱਥੇ ਜਾ ਕੇ ਤੁਸੀਂ ਆਪਣੇ ਸਿਰ ਕਟਾਉਣੇ ਆ। होंगे शहीद लड़के ये बाकी के दो पिसर, रह जाऊंगा अकेला मैं कल तक लुटा के घर। ਮਹਾਰਾਜ ਕਹਿੰਦੇ ਜਿਹੜੇ ਆ ਦੋ ਰਹਿੰਦੇ ਆ ਨਾ ਮੇਰੇ ਨਾਲ ਚੜ੍ਹੇ ਆ ਸਵਾਰ ਹੋ ਕੇ, ਉੱਥੇ ਜਾ ਕੇ ਸ਼ਹੀਦ ਹੋਣਗੇ ਚਮਕੌਰ ਦੀ ਗੜ੍ਹੀ 'ਚ। ਪ੍ਰੋਗਰਾਮ ਬਣਾਈ ਬੈਠੇ ਸੀ ਬਾਦਸ਼ਾਹ। ਪਹਿਲਾਂ ਵੀ ਆਏ ਨੇ ਚਮਕੌਰ ਸਾਹਿਬ, ਜਦੋਂ ਭੰਗਾਣੀ ਦੀ ਜੰਗ ਫਤਿਹ ਕਰਕੇ ਆਏ ਆ ਨਾ, ਉਹ ਰਣਜੀਤਗੜ੍ਹ ਪੰਜਵਾਂ ਤਖਤ ਬੁੱਢਾ ਦਲ ਦੀ ਛਾਉਣੀ ਆ, ਉੱਥੇ ਆਏ ਨੇ ਬਾਦਸ਼ਾਹ ਪਹਿਲਾਂ ਇਸ ਜੰਗ ਤੋਂ। ਉੱਥੇ ਨਗਾਰਾ ਵਜਾਇਆ ਰਣਜੀਤਗੜ੍ਹ ਤੇ ਸਿੰਘਾਂ ਨੂੰ ਭਵਿੱਖਤ ਬਚਨ ਵੀ ਕਿਹਾ, ਆਵਾਂਗੇ ਇੱਥੇ ਫਿਰ ਕਦੇ। ਸਤਿ ਸ੍ਰੀ ਅਕਾਲ। ਸਾਹਿਬ ਕਹਿੰਦੇ, ਸਿੰਘੋ, होंगे शहीद लड़के ये बाकी दो पिसर, ਆ ਜਿਹੜੇ ਮੇਰੇ ਦੋ ਸਾਹਿਬਜ਼ਾਦੇ ਆ, ਮੇਰੇ ਜਾਨਾਂ ਤੋਂ ਪਿਆਰੇ ਸਿੰਘ ਨੇ, ਇਹ ਚਮਕੌਰ ਦੀ ਗੜ੍ਹੀ 'ਚ ਜਾ ਕੇ ਸ਼ਹੀਦ ਹੋਣਗੇ। रह जाऊंगा अकेला मैं कल तक लुटा के घर। ਸਿੰਘੋ, ਕੱਲ੍ਹ ਨੂੰ ਮੇਰਾ ਕਰਜ਼ਾ ਲਹਿ ਰਿਹਾ, ਮੇਰੀ ਆਖਰੀ ਕਿਸ਼ਤ ਚੁੱਕ ਰਹੀ ਆ, ਮੈਨੂੰ ਖੁਸ਼ੀ ਆ ਉਸ ਗੱਲ ਦੀ। ਮੈਂ ਆਪਣਾ ਘਰ, ਆਪਣਾ ਸਰਬੰਸ ਲੁਟਾ ਕੇ ਕੱਲ੍ਹ ਨੂੰ ਚਮਕੌਰ ਚੋਂ ਸੁਰਖਰੂ ਹੋ ਕੇ ਜਾਵਾਂਗਾ।